ਗੁਰਦੁਆਰਾ ਸ਼ੀਸ਼ ਮਹਿਲ ਅਤੇ ਜਗਦੇਵ ਮਲੋਆ ਸਮਾਜ ਸੇਵੀ ਵੱਲੋਂ ਚੰਗਾ ਉਪਰਾਲਾ। ਰਾਸ਼ਨ ਤੇ ਜ਼ਰੂਰਤ ਦਾ ਸਮਾਨ ਹੜ੍ਹ ਪੀੜਤਾਂ ਲਈ ਰਵਾਨਾ। ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਹੋਈ ਹੈ ਅਤੇ ਕਈ ਜ਼ਿਲ੍ਹੇ ਹੜ੍ਹਾਂ ਦੇ ਕਾਰਨ ਪ੍ਰਭਾਵਿਤ ਹੋਏ ਹੋਏ ਨੇ, ਪਰ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਲਗਾਤਾਰ ਹੜ੍ਹ ਪੀੜਤਾਂ ਦਾ ਸਹਿਯੋਗ ਕੀਤਾ ਜਾ ਰਿਹਾ ਹੈ। ਸਾਡੇ ਨਾਲ ਜਗਦੇਵ ਸਿੰਘ ਮਲੋਆ ਹੈ, ਜੋ ਕਿ ਸਮਾਜ ਸੇਵੀ ਨੇ ਅਤੇ ਗੁਰਦੁਆਰਾ ਸ਼ੀਸ਼ ਮਹਿਲ ਵੱਲੋਂ ਇੱਕ ਸਾਂਝੀ ਸੇਵਾ ਜਿਹੜੀ ਹੈ ਉਹ ਹੜ੍ਹ ਪੀੜਤਾਂ ਨੂੰ ਭੇਜੀ ਜਾ ਰਹੀ ਹੈ। ਮਲੋਆ ਸਾਹਿਬ, ਕੀ ਕੀ ਰਾਸ਼ਨ ਦਾ ਸਮਾਨ, ਕੀ ਕੀ ਸਮਾਨ ਲੈ ਕੇ ਜਾ ਰਹੇ ਹੋ ਤੁਸੀਂ?
ਪਹਿਲਾਂ ਤਾਂ ਅਰੁਣ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਕਵਰੇਜ ਦੇ ਲਈ। ਤੇ ਜਿਹੜੀ ਸੇਵਾ ਹੈ, ਇਹ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ ਦੇ ਮੁੱਖ ਸੇਵਾਦਾਰ ਸੰਤ ਬਾਬਾ ਕੁਲਜੀਤ ਸਿੰਘ ਜੀ ਵੱਲੋਂ ਤੇ ਸੰਗਤ ਦੇ ਸਹਿਯੋਗ ਨਾਲ ਤੇ ਸਾਡੀ ਜਥੇਬੰਦੀ ਪੰਜਾਬ ਲੋਕ ਸੇਵਾ ਸੁਸਾਇਟੀ ਤੇ ਸਾਡੇ ਨਾਲ ਸਮਾਜ ਸੇਵੀ ਜੱਸਾ ਪ੍ਰਧਾਨ ਜੀ, ਮੱਖਣ ਸਿੰਘ ਜੀ ਸਰਪੰਚ, ਲਾਲੀ ਸੰਗਾਲਾ ਜੀ, ਇਹਨਾਂ ਦੀ ਟੀਮ ਤੇ ਆਪਣੇ ਰੌਨੀ ਜੀ, ਹੋਰ ਸਾਡੇ ਫਰੈਂਡਸ ਆ ਜਿਹੜੇ ਅੱਗੇ ਵੀ ਰਲਣਗੇ। ਬਾਕੀ ਉੱਥੇ ਵਾਲੀ ਟੀਮ ਵੀ ਸੁਲਤਾਨਪੁਰ ਲੋਧੀ ਜਿੱਥੇ ਆਪਾਂ ਜਾ ਰਹੇ ਹਾਂ, ਅਸੀਂ ਉੱਥੋਂ ਉਸ ਟੀਮ ਨੂੰ ਪੁੱਛ ਕੇ ਜਿਹੜੇ ਸਮਾਨ ਦੀ ਉਹਨਾਂ ਨੂੰ ਲੋੜ ਸੀ ਉਹ ਸਮਾਨ ਲੈ ਕੇ ਜਾ ਰਹੇ ਆ, ਜਿਹਦੇ ਵਿੱਚ ਕਿ ਜਿਵੇਂ ਉਹਨਾਂ ਨੇ ਡਿਮਾਂਡ ਰੱਖੀ ਸੀ ਵੀ ਸਾਨੂੰ ਤਰਪਾਲਾਂ ਚਾਹੀਦੀਆਂ, ਵੀ ਰਸਦ ਨਾ ਲੈ ਕੇ ਆਇਓ ਸਾਨੂੰ, ਕਿਉਂਕਿ ਰਸਦ ਆਲਰੇਡੀ ਢੇਰ ਲੱਗੇ ਹੋਏ ਆ। ਜਿਵੇਂ ਉਹਨਾਂ ਨੇ ਸੁੱਕੇ ਦੁੱਧ ਦੀ ਡਿਮਾਂਡ ਕੀਤੀ ਸੀ, ਤਰਪਾਲਾਂ ਦੀ ਡਿਮਾਂਡ ਕੀਤੀ ਸੀ, ਆਟੇ ਦੇ ਥੈਲਿਆਂ ਦੀ ਡਿਮਾਂਡ ਕੀਤੀ ਸੀ ਤੇ ਇੱਕ ਡੀਜ਼ਲ ਦੀ ਜਿਹੜੀ ਮੇਨ ਆ ਉਹ ਉਹਨਾਂ ਦੀ ਡਿਮਾਂਡ ਆ ਰਹੀ ਸੀ ਤੇ ਉਹ ਸਾਰਾ ਸਮਾਨ ਜੋ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਨ ਜਾ ਰਹੇ ਹਾਂ।
ਹਾਲਾਤ ਕੀ ਹੈ? ਤੁਸੀਂ ਪਹਿਲਾਂ ਵੀ ਜਾ ਕੇ ਆਏ ਹੋ ਤੇ ਹਾਲਾਤ ਕੀ ਬਣੇ ਹੋਏ ਨੇ?
ਹਾਲਾਤ ਤਾਂ ਦੇਖੋ ਜੀ ਇਹੀ ਆ ਬਈ ਲੋਕਾਂ ਦੀ ਹਿੰਮਤ ਦੀ ਸ਼ਲਾਘਾ ਕਰਨੀ ਪਊਗੀ। ਸਰਕਾਰਾਂ ਕੋਈ ਖੜਦੀਆਂ, ਕੋਈ ਨਹੀਂ ਖੜਦੀਆਂ, ਕਿਉਂਕਿ ਸਰਕਾਰਾਂ ਹਾਲੇ ਤੱਕ ਕੋਈ ਵੀ ਨਹੀਂ ਖੜਦੀਆਂ ਜਦ ਤੱਕ ਲੋਕ ਆਪ ਜਾਗਰੂਕ ਨਹੀਂ ਹੁੰਦੇ ਹੈਗੇ। ਤੇ ਮੈਂ ਜਿਹੜੀ ਉੱਥੇ ਦਾ ਸਿਸਟਮ ਦੱਸ ਰਿਹਾ ਤੁਹਾਨੂੰ ਵੀ ਜਿਹੜੀ ਵਾਕਈ ਜਿਹੜੀ ਪੰਜਾਬ ਨੂੰ ਗੁੜਤੀ ਬਾਬੇ ਨਾਨਕ ਨੇ ਦਿੱਤੀ, ਉੱਥੇ ਜਾ ਕੇ ਦਿਖਦੀ ਆ ਵੀ ਵਾਕਈ ਬਾਬੇ ਨਾਨਕ ਦੀ ਦਿੱਤੀ ਹੋਈ ਗੁੜਤੀ ਆ, ਕਲਗੀਆਂ ਵਾਲੇ ਦਸ਼ਮੇਸ਼ ਪਾਤਸ਼ਾਹ ਦੀ ਦਿੱਤੀ ਹੋਈ ਗੁੜਤੀ ਆ। ਲੋਕ ਦਿਨ ਰਾਤ ਸੰਘਰਸ਼ ਕਰ ਕਰਕੇ ਉਹ ਮਤਲਬ ਦਰਿਆਵਾਂ ਦੇ ਵੀ ਬੰਨ ਮਾਰਦੇ ਆ ਉੱਥੇ।
ਤੁਸੀਂ ਸਰਕਾਰਾਂ ਦੀ ਗੱਲ ਕਰੀ ਹੈ, ਭਗਵੰਤ ਮਾਨ ਸਾਹਿਬ ਕਹਿ ਰਹੇ ਮੈਂ ਮੌਕੇ ਤੇ ਡਟਿਆ ਹੋਇਆ ਤੇ ਲੋਕਾਂ ਨਾਲ ਮਿਲ ਵੀ ਰਿਹਾ ਤੇ ਹੰਝੂ ਵੀ ਲੋਕਾਂ ਦੇ ਕੈਦ ਕਰ ਰਹੇ ਆ ਸਾਰੇ, ਕੀ ਕਹਿਣਾ ਚਾਹੁੰਦੇ ਹੋ?
ਤੁਸੀਂ ਦੇਖ ਚੁੱਕੇ ਹੋ ਜੀ, ਔਨ ਰੀਅਲ ਰਿਪੋਰਟ ਜਿਹੜੀ ਗਰਾਊਂਡ ਤੇ ਹੈਗੀ ਉਹ ਆ ਵੀ ਉਹ ਆਪਣੇ ਮਾਣਯੋਗ ਸੀਐਮ ਸਾਹਿਬ ਉੱਥੇ ਬੈਠ ਕੇ ਰੋਟੀਆਂ ਖਾ ਕੇ ਆ ਗਏ ਔਰ ਫੋਟੋ ਸ਼ੂਟ ਹੁੰਦਾ। ਮੈਂ ਤੁਹਾਨੂੰ ਜਿਵੇਂ ਤੁਸੀਂ ਅਰੁਣ ਜੀ ਜਾਣਦੇ ਹੋ ਕਿ ਮੈਂ ਤਾਂ ਇਹਨਾਂ ਦੇ ਵਿੱਚ ਰਿਹਾ, ਮੈਨੂੰ ਸਾਰਾ ਪਤਾ ਹੈ। ਸੋ ਮੈਂ ਇਦਾਂ ਦੀ ਰਾਜਨੀਤਿਕ ਗੱਲ ਇਸ ਮੌਕੇ ਬਹੁਤੀ ਚੰਗੀ ਵੀ ਨਹੀਂ ਸਮਝਦਾ, ਪਰ ਜੋ ਗਰਾਊਂਡ ਰਿਐਲਿਟੀ ਸੋਸ਼ਲ ਮੀਡੀਆ ਤੇ ਸਭ ਨੂੰ ਪਤਾ ਹੈ, ਜਿਹੜੀ ਬੀਬੀ ਰੋਈ ਸੀਗੀ, ਡਰਾਮੇਬਾਜ਼ੀ ਕਰਦੀ ਸੀ, ਉਹ ਵੀ ਸਭ ਨੂੰ ਪਤਾ ਹੈ।
ਹੋਰ ਕੀ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਕੀ ਕਰਦੇ ਹੋ?
ਅਪੀਲ ਇਹੀ ਕਰਨਾ ਚਾਹੂੰਗਾ ਜੀ ਬਈ ਮੋਢੇ ਨਾਲ ਮੋਢਾ ਜੋੜ ਕੇ, ਸਾਡੇ ਭਰਾ ਆਏ ਉਹ, ਤੇ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਨਾਲ ਖੜੋ ਜੀ। ਭੈਣਾਂ ਵੀ ਆ ਉੱਥੇ, ਮਾਤਾਵਾਂ ਵੀ ਆ, ਉਹਨਾਂ ਨੂੰ ਵੀ ਜਿਸ ਤਰ੍ਹਾਂ ਦੀ ਲੋੜ ਆ। ਅਸੀਂ ਤਾਂ ਸਗੋਂ ਨਾ ਬੀਬੀਆਂ ਨੂੰ ਵੀ ਇਹ ਅਪੀਲ ਕਰਾਂਗੇ ਕਿ ਕੋਈ ਬੀਬੀਆਂ ਦਾ ਜਥਾ ਸਪੈਸ਼ਲੀ ਉੱਥੇ ਜਾਵੇ, ਕਿਉਂਕਿ ਕੁਝ ਬਹੁਤ ਸਾਰੀਆਂ ਗੱਲਾਂ ਇਹੀਆਂ ਜਿਹੀਆਂ ਹੁੰਦੀਆਂ ਕਿ ਜਿਹੜਾ ਕਿ ਨਾ ਉਹ ਬੀਬੀਆਂ ਦਾ ਲਿੰਕ ਬੀਬੀਆਂ ਨਾਲ ਹੀ ਹੋ ਸਕਦਾ। ਸੋ ਮੇਰੀ ਇਹ ਵੀ ਉਹਨਾਂ ਨੂੰ ਬੇਨਤੀ ਹੈ ਕਿ ਕੁਝ ਭੈਣਾਂ ਜਾਂ ਮਾਤਾਵਾਂ ਦਾ ਜਥਾ ਜ਼ਰੂਰ ਰਲ ਕੇ ਉੱਥੇ ਜਾਵੇ ਤਾਂ ਕਿ ਉੱਥੇ ਬੀਬੀਆਂ ਭੈਣਾਂ ਦੀ ਸਾਰ ਲਿੱਤੀ ਜਾ ਸਕੇ।
ਸਾਡੇ ਨਾਲ ਸਰਪੰਚ ਸਾਹਿਬ ਹੈ। ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਜਿੱਕਣਾ ਮਲੋਆ ਸਾਹਿਬ ਨੇ ਕਿਹਾ ਕਿ ਬੀਬੀਆਂ ਦੀ ਕਾਫੀ ਉੱਥੇ ਲੋੜ ਹੈ ਜਿਹੜੀ ਮਦਦ ਕਰ ਸਕੇ, ਅਤੇ ਕਈ ਡਾਕਟਰ ਵੀ ਹੈ, ਜਿਹੜੀਆਂ ਲੇਡੀਜ਼ ਹੈ, ਉਹਨਾਂ ਨੂੰ ਵੀ ਉੱਥੇ ਜਾਣਾ ਚਾਹੀਦਾ। ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ ਬਿਲਕੁਲ, ਬਹੁਤ ਜ਼ਿਆਦਾ ਜ਼ਰੂਰੀ ਹੈ ਇਸ ਚੀਜ਼ ਦਾ ਤਾਂ ਜੀ, ਕਿਉਂਕਿ ਜੋ ਆਪਣੇ ਨੌਜਵਾਨ ਤਾਂ ਜਾ ਰਹੇ ਆ, ਨਾਲ ਬੀਬੀਆਂ ਭੈਣਾਂ, ਸਾਰੇ ਬਜ਼ੁਰਗ ਜੋ ਵੀ ਹੈ, ਜਿੱਥੇ ਤੱਕ ਆਪਾਂ ਸੇਵਾ ਦਾ ਮੌਕਾ ਲੈ ਸਕੀਏ ਆਪਾਂ ਨੂੰ ਕਰਨਾ ਚਾਹੀਦਾ, ਕਿਉਂਕਿ ਇਸ ਟਾਈਮ ਪੰਜਾਬ ਤੇ ਬਹੁਤ ਬੜਾ ਦੁੱਖ ਦਾ ਸਮਾਂ ਹੈ, ਕਿਉਂਕਿ ਆਉਣ ਵਾਲਾ ਸਮਾਂ ਇਸ ਤੋਂ ਵੀ ਬਦਤਰ ਹੋ ਸਕਦਾ ਹੈ। ਅਗਰ ਅਸੀਂ ਇਸ ਚੀਜ਼ ਨੂੰ ਜਾਗਰੂਕ ਨਾ ਹੋਏ ਨਾ ਜੀ, ਇਹ ਸਾਰਾ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਮਾੜੇ ਸਮੇਂ 'ਚ ਜਾ ਸਕਦੇ ਹਾਂ। ਤਾਂ ਸਾਡੀ ਤਾਂ ਇਹੀ ਅਪੀਲ ਹੈ ਜੀ ਪੂਰੇ ਨਿਊ ਚੰਡੀਗੜ੍ਹ ਦੇ ਨਿਵਾਸੀਆਂ ਨੂੰ, ਜਿੰਨੇ ਵੀ ਸਾਡੇ ਸੇਵਾਦਾਰ ਭਰਾ ਹੈ, ਵੀ ਗੱਟ ਕੇ ਖੜੋ, ਨਾਲ ਜਾਓ, ਨਾਲ ਸੇਵਾ ਕਰਵਾਓ ਤੇ ਕਰਵਾ ਵੀ ਰਹੇ ਆ ਜੀ। ਤਾਂ ਇਹੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਚੰਗਾ ਉਪਰਾਲਾ ਤੁਹਾਡੀ ਟੀਮ ਵੱਲੋਂ ਕੀਤਾ ਜਾ ਰਿਹਾ ਹੈ ਤੇ ਹੋਰ ਸਮਾਜ ਸੇਵੀਆਂ ਨੂੰ ਕੀ ਅਪੀਲ ਕਰਦੇ ਹੋ?
ਭਾਜੀ, ਅਸੀਂ ਟੀਮ ਦੇ ਨਾਲ ਹੀ ਆ ਜੀ। ਇਹ ਆਪਾਂ ਨਾਲ ਜਾ ਰਹੇ ਹਾਂ ਹੁਣ ਹੜ੍ਹ ਪੀੜਤਾਂ ਲਈ ਸੇਵਾ ਕਰਨ ਲਈ। ਜੋ ਵੀ ਸਾਡੇ ਕੋਲ ਸਰਦਾ ਆ, ਬਣਦਾ ਆ, ਅਸੀਂ ਜਾ ਰਹੇ ਹਾਂ ਜੀ।
ਜ਼ਰੂਰ, ਮੈਂ ਵੀ ਤੁਹਾਨੂੰ ਅਪੀਲ ਕਰਾਂਗਾ ਕਿ ਜੋ ਵੀ ਤੁਸੀਂ ਦਸਵੰਧ ਕੱਢਣਾ ਚਾਹੁੰਦੇ ਹੋ ਤੇ ਕਿਸੇ ਨਾ ਕਿਸੇ ਸੰਸਥਾਵਾਂ ਨੂੰ ਜ਼ਰੂਰ ਉਹ ਦਸਵੰਧ ਦੇ ਦਿਓ ਤੇ ਤਾਂ ਕਿ ਤੁਹਾਡੀ ਵੀ ਸੇਵਾ ਵਿੱਚ ਕਿਤੇ ਨਾ ਕਿਤੇ ਤਰੀਕੇ ਨਾਲ ਉੱਥੇ ਸੇਵਾ ਵਿੱਚ ਯੋਗਦਾਨ ਪੈ ਸਕੇ। ਭਾਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਚੰਗਾ ਉਪਰਾਲਾ ਕੀਤਾ ਜਾ ਰਿਹਾ ਹੈ।
ਹਾਂਜੀ, ਅਸੀਂ ਤਾਂ ਆਪੇ ਇਹੀ ਕਹਿੰਦੇ ਸਮਾਜ ਸੇਵਕਾਂ ਨੂੰ ਵੀ ਵੈਸੇ ਤਾਂ ਸਾਰੇ ਪੰਜਾਬ ਜਿੱਥੇ ਵੀ ਮੁਸੀਬਤ ਆਉਂਦੀ ਹੈ ਪੰਜਾਬ ਖੜਦਾ, ਹੋਰਾਂ ਨਾਲ ਖੜਦਾ, ਤਾਂ ਆਪਣੇ ਨਾਲ ਕਿਉਂ ਨਾ ਅਸੀਂ ਖੜੀਏ ਜੀ। ਸਾਰੇ ਖੜਦੇ ਆ, ਵੈਸੇ ਪੰਜਾਬ ਖੜਾ ਹੀ ਹੈ ਜੀ, ਸਾਰਾ ਪੰਜਾਬ ਉਹਨਾਂ ਨਾਲ।
ਜ਼ਰੂਰ, ਭਾਈ ਸਾਹਿਬ ਨੇ ਇਹ ਗੱਲ ਆਖੀ ਹੈ ਕਿ ਜਦੋਂ ਕਿਸੇ ਨੂੰ ਵੀ ਲੋੜ ਪੈਂਦੀ ਹੈ ਤਾਂ ਪੰਜਾਬ ਸਭ ਤੋਂ ਪਹਿਲਾਂ ਆ ਕੇ ਅੱਗੇ ਖੜਦਾ ਹੈ ਤੇ ਹੁਣ ਪੰਜਾਬ ਨੂੰ ਲੋੜ ਪਈ ਹੈ। ਹੁਣ ਵੇਖਣਾ ਇਹ ਵੀ ਹੋਵੇਗਾ ਕਿ ਕਿਹੜਾ ਕਿਹੜਾ ਪੰਜਾਬ ਦੇ ਲੋਕਾਂ ਦੇ ਨਾਲ ਖੜਦਾ ਹੈ। ਜਿਸ ਤਰ੍ਹਾਂ ਕਿ ਜਗਦੇਵ ਮਲੋਆ ਅਤੇ ਗੁਰਦੁਆਰਾ ਸਾਹਿਬ ਵੱਲੋਂ ਇਹ ਸੇਵਾ ਕੀਤੀ ਜਾ ਰਹੀ ਹੈ ਤੇ ਤੁਸੀਂ ਵੀ ਜ਼ਰੂਰ ਇਹ ਕਿਸੇ ਨਾ ਕਿਸੇ ਤਰੀਕੇ ਨਾਲ ਸੇਵਾ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਇਓ। ਤੁਸੀਂ ਵੀ ਦੱਸਿਓ ਕਿ ਆਖਰ ਕੀ ਕਹਿਣਾ ਚਾਹੁੰਦੇ ਹੋ ਇਸ ਸੇਵਾ ਦੇ ਲਈ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ARUN KURALI।